ਅੱਡੀ ਸਾਡੀ ਜੋ ਮੁਲਿਸ ਮਹਿਤਮਾ ਹੈ ਸਾਡਾ ਪੂਰਾ ਦਾ ਪੂਰਾ ਉਹ ਤਿਆਰ ਹੈ ਆਲ ਜ਼ੋਨ ਪੱਧਰ ਨੂੰ ਪ੍ਰੋਪਰ ਅਰਗੇਨਾਈਜ਼ਡ ਤਰੀਕੇ سے ਕਰਾਉਣ ਵਾਸਤੇ ਅਸੀਂ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ ਕਿ 5:00 ਬਜੇ ਤੋਂ ਬਾਅਦ ਸਭੀ ਪੋਲੀਟਿਕਲ ਕੈਂਪੇਨਿੰਗ ਇਹ ਵਨ ਹੋ ਚੁੱਕੀ ਹੈ ਹੁਣ ਅਸੀਂ ਸਾਰਾ ਏਰੀਆ ਪੂਰਾ ਕਪੂਠਲਾ ਡਿਸਟ੍ਰਿਕਟ ਨੂੰ ਡੋਮੀਨੇਟ ਕਰਾਂਗੇ ਸਾਡੇ ਕੋਲ 11 ਨਾਂ ਦਾ ਪਹਿਰਾ ਪੈਰਾ ਬੈਟਰੀ ਕੰਮ ਕਰਾਉਣ ਦਾ ਹੈ ਤੇ ਨੂੰ ਸਬਟਿਟਿਊਸ਼ਨ ਦੇ ਵਿੱਚ ਜੀ ਦਾ ਸਲਾਹ ਤੋਂ ਕਬਾੜਾ ਅਤੇ ਸੁਨਾਕ چاروں ਸਬਟਿਟਿਊਸ਼ਨ ਦੇ ਵਿੱਚ ਕੰਪਨੀ ਸੈਨਾ ਹੈ ਅੱਜ ਔਰ ਹੁਣ ਤੋਂ ਹੀ ਇਹ ਸਾਰੇ-ਸਾਰੇ ਫਰਮਾਂ ਇਸ ਦਾ ਆਪਣਾ ਡੋਨੇਸ਼ਨ ਲਏ ਨੇ ਔਰ ਅਸੀਂ ਇਹ ਇੰਸ਼ੋਰ ਕਰਾਂਗੇ ਕਿ ਸ਼ਹਿਰ ਦੇ ਵਿੱਚ ਬਹਾਦਰ ਕੋਈ ਵਿਅਕਤੀ ਆਵੇ ਇਹ ਤਰੀਕ ਨੂੰ ਮੋੜ ਨਾ ਪਾਵੇ ਅਸੀਂ ਸਾਰੀ ਚੈਕਿੰਗ ਕਰ ਰਹੇ ਹਾਂ ਜਨਰਲੀ ਸਰਾਏ ਹੋਟਲ ਰੈਸਟੋਰੈਂਟਸ ਹੈ ਅਸੀਂ ਪਬਲਿਕ ਨੂੰ ਵੀ ਇਹ ਹੀ ਵੇਨਤੀ ਕਰਦੇ ਹਾਂ ਕਿ ਤੁਸੀਂ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨਸ ਹੈ ਉਹਨਾਂ ਦੀ ਪੜਨਾ ਕਰੋ ਉਹਨ ਤੋਂ ਸਭ ਤੋਂ ਪਹਿਲੇ 5:00 ਦੇਖ ਕੇ ਬਾਅਦ ਤੁਸੀਂ ਦੇਖ ਸਕਦੇ ਹੋ 144 ਲਾਗੂ ਹੋ ਗਿਆ ਹੈ दैट इज टू से ਕਫੀ ਲਾਈਕ ਸਿਚੁਏਸ਼ਨ ਹੁੰਦੀ ਹੈ ਇਹਦੇ ਵਿੱਚ ਬਾਹਰ ਦਾ ਕੋਈ ਵਿਅਕਤੀ ਅਗਰ ਸ਼ਹਿਰ ਦੇ ਵਿੱਚ ਆਂਦਾ ਹੈ ਤਾਂ ਉਹਨੂੰ ਚੈੱਕ ਕੀਤਾ ਜਾਊਗਾ ਕਿ ਉਹ ਕਿਸੇ politcal ਪ੍ਰਤੀਕਿਰਿਆ ਕੋ ਜਾਂ ਕੋਈ VOTING ਕੋ ਫਟਕਣਾ ਕਰੇ तो अभी भी चैकिंग कर रहे हैं नाइट डोमीनेशन करेंगे साढ़े को नाइट डोमीनेशन प्लान साढ़े इंप्लीमेंट हो चुके हैं सारे जो मुलाजम है साढ़े ऑन रूल अपनी पेट्रोलिंग ड्यूटीज पर पे जा चुके हैं अभी सारा जो पैरामिलिट्री का कंपोनेंट है चाहे वो पोलिंग स्टेशन हो पेट्रोलिंग पार्टी हो रिजर्व हो सारा कुछ असं डिप्लॉय करके ऑलमोस्ट अपनी तैयारी पूरी कर लेंगे और बाकी असं तैयार हैं आज रात भी डोमिनेशन होगा कल भी डोमिनेशन होगा और परसों सुबह असी वोटिंग के लिए तैयार डिस्ट्रिक्ट पता है एक जून में ਪੂਰੇ ਪੰਜਾਬ ਦੇ ਵਿੱਚ ਵੋਟਾਂ ਪੈ ਗਈਆਂ। ਔਰ ਉਸੇ ਸੰਬੰਧ ਦੇ ਵਿੱਚ ਤੁਹਾਨੂੰ ਪਤਾ ਹੈ 48 ਘੰਟੇ ਦੇ ਪਹਿਲਾਂ ਜੋ ਪੋਲ ਟਾਈਮ ਹੁੰਦਾ ਉਹਦੇ ਮਾਇਨੇ 48 ਘੰਟੇ ਪਹਿਲਾਂ ਜੋ ਚੌਂਦੀ ਕੈਂਪੇਨਿੰਗ ਉਹ ਸਵਾਪਤ ਹੋ ਜਾਂਦੀ ਹੈ। ਜੀ। ਔਰ ਨਾਲ ਦੀ ਨਾਲ 144 ਧਾਰਾ ਵੀ ਲਾਗੂ ਹੋ ਜਾਂਦੀ ਹੈ। ਇਹਦੇ ਤਹਿਤ ਵਕ ਵਕ ਹਦਾਇਤਾਂ ਜਾਰੀ ਹੋਈਆਂ ਨੇ। ਉਸੇ ਸਬੰਧ ਦੇ ਵਿੱਚ ਅਸੀਂ ਅੱਜ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਜੁਆਇੰਟ ਤੌਰ ਤੇ ਪਰ ਜੋ ਸਾਡੇ ਪੈਰਾਮਿਲਟਰੀ ਫੋਰਸਸ ਆਈ ਹੈ ਉਹਦੇ ਨਾਲ ਇੱਕ ਲੈਗ ਮਾਰਚ ਕਰਨ ਜਾ ਰਹੇ ਹਾਂ ਔਰ ਇਹ ਵੀ ਨਾਲ ਹੀ ਅਸੀਂ ਮੈਸੇਜ ਦੇਣਾ ਚਾਹ ਰਹੇ ਹਾਂ ਕਿ ਲਾਅਨ ਆਰਡਰ ਪੂਰਾ ਕਾਇਮ ਹੈ ਔਰ ਬੜੇ ਅੱਛੇ ਮਾਹੌਲ ਦੇ ਵਿੱਚ ਵੋਟਾਂ ਦੀ ਸਾਰੀ ਜੋ ਪ੍ਰਕਿਰਿਆ ਇਹ ਨੇਪਰੇ ਚਾੜੀ ਜਾਊਗੀ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ 1 ਜੂਨ ਨੂੰ 1 ਜੂਨ ਨੂੰ ਪੂਰੇ ਮੋਟੀਵੇਟਿਡ ਹੋ ਕੇ ਵਧੀਆ ਤਰੀਕੇ ਨਾਲ ਬਹੁਤ ਤੋਂ ਵੱਧ ਗਿਣਤੀ ਦੇ ਵਿੱਚ ਪੋਲਿੰਗ ਸਟੂਸ਼ਨ ਦੇ ਵਿੱਚ ਆਓ ਔਰ ਆਪਣੇ ಮತਦਾ ਅਧਿਕਾਰ ਦਿਆ ਐਕਸਰਸਾਈਜ਼ ਕਰੋ ਔਰ ਜਿਆਦਾ ਤੋਂ ਜਿਆਦਾ ਗਿਣਤੀ ਦੇ ਵਿੱਚ ਵੋਟਾਂ ਪਾਓ ਐਸਾ ਕਿਸ ਤਰ੍ਹਾਂ ਗਰਮੀ ਕਾਫੀ ਥੜੀ ਪਿਆਰੀ ਆ ਉਹ ਨੂੰ ਦੇਖਦੇ ਹੋ ਜਿਹੜੇ ਹਦਾਇਤਾਂ ਮੁਤਾਬਕ ਗਰਮੀ ਨੂੰ ਦੇਖਦੇ ਹੋਏ ਅਸੀਂ ਵਕ ਵਕਸ ਹੋਲਤਾ ਬਣ ਵੀ ਕੋਸ਼ਿਸ਼ ਕੀਤੀ ਹੈ ਜਿਦੇ ਵਿੱਚ ਬੈਠਣ ਦਾ ਇੰਤਜ਼ਾਮ ਹੈ ਜਿਦੇ ਵਿੱਚ ਪਾਣੀ ਦਾ ਇੰਤਜ਼ਾਮ ਹੈ ਜਿਦੇ ਵਿੱਚ ਮੈਡੀਕਲ ਕਿੱਟਾਂ ਹੈ ਸਾਰੀ ਚੀਜ਼ਾਂ ਦਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਰ ਜੋ ਬੰਦਵਸਤ ਹੈ ਉਹ ਪੋਲਿੰਗ ਸਟੇਸ਼ਨਾਂ ਦੇ ਵਿੱਚ ਹੋਵੇ ਜਿਸ ਦੇ ਕਰਕੇ ਵੋਟਰਾਂ ਨੂੰ ਘੱਟ ਤੋਂ ਘੱਟ ਪਰੇਸ਼ਾਨੀ ਦਾ ਖਾਮਨਾ ਕਰਨਾ ਪਵੇ ਸਭ ਨੂੰ ਮੈਸੇਜ ਦੇਣਾ ਚਾਹੀਦਾ ਮੇਰਾ ਮੈਸੇਜ ਇਹੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ 1 ਜੂਨ ਨੂੰ ਸਾਰੇ ਆਣ ਔਰ ਆਪਣੇ ਮਤਾਧਿਕਾਰ ਦਾ ਯੂਜ਼ ਕਰਨ ਤਾਂਕਿ ਜੋ ਸਾਡੀ ਡੈਮੋਕ੍ਰੇਸੀ ਹੈ ਲੋਕਤੰਤਰ ਹੈ ਔਰ ਮਜ਼ਬੂਤ ਹੋਵੇ ਡਿਜੀਤ ਸਾਹਿਬ ਆ ਸ਼ਾਮ 5 ਵਜੇ ਤੋਂ ਡਰਾਈਡੇ ਕੋਸ਼ਿਸ਼ ਕੀਤਾ ਗਿਆ ਪਰ ਉਹਦੇ باوجود ਦੇਖੋ ਜੀ ਇਹ ਸਾਡੇ ਧਿਆਨ ਦੇ ਵਿੱਚ ਵੈਸੇ ਨਹੀਂ ਆਇਆ ਉਸੇ ਕੜੀ ਦੇ ਵਿੱਚ ਇਹ ਜੋ ਫਲੈਗ ਮਾਰਚ ਹੈ ਉਸੇ ਉਸੇ ਕੜੀ ਦੇ ਵਿੱਚ ਹੈ ਔਰ ਉਹਦੀ ਪਾਲਣਾ ਕਰਨ ਵਾਸਤੇ ਹੀ ਅਸੀਂ ਇਹ ਫਲੈਗ ਮਾਰਚ ਕਰ ਰਹੇ ਹਾਂ ਔਰ ਮੇਰੇ ਸਾਰਿਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਸਮੂੱਚੇ ਜੋ ਵੀ ਵੈਂਡਰਸ ਨੇ ਸਾਰਿਆਂ ਨੂੰ ਇਹ ਹੀ ਬੇਨਤੀ ਹੈ ਕਿ ਇਸ ਚੌਂ ਪ੍ਰਕਿਰਿਆ ਦੇ ਵਿੱਚ ਸਾਡਾ ਸਹਿਯੋਗ ਦਿਓ ਸਾਡਾ ਸਾਥ ਦਿਓ ਪ੍ਰਸ਼ਾਸਨ ਸਾਰੀ ਚੀਜ਼ਾਂ ਨੂੰ ਦੇਖ ਰਿਹਾ ਹੈ ਵਾਚ ਰਿਹਾ ਹੈ ਔਰ ਅਸੀਂ ਪੂਰੇ ਤਰੀਕੇ ਨਾਲ ਪੂਰਨ ਤਰੀਕੇ ਨਾਲ ਇਸ ਚੀਜ਼ ਨੂੰ